ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ।
ਜੋ ਲੈਜੈਂਡ ਹੁੰਦੇ ਆ, ਦਿਲ ਦੇ ਚੰਗੇ ਹੁੰਦੇ ਆ, ਪਤਾ ਨਹੀਂ ਰੱਬ ਵੀ ਕਿਉਂ ਉਹਨਾਂ ਨੂੰ ਇੰਨੀ ਜਲਦੀ ਆਪਣੇ ਕੋਲੇ ਲੈ ਜਾਂਦਾ ਏ। Kuldeep Manak ਸਾਹਿਬ ਪੰਜਾਬੀ ਇੰਡਸਟਰੀ ਦਾ ਇੱਕ ਅਜਿਹਾ ਲੈਜੈਂਡ ਗਾਇਕ ਜੋ ਹੁਣ ਇਸ ਦੁਨੀਆ ਤੇ ਨਹੀਂ ਰਿਹਾ, ਪਰ ਉਹਨਾਂ ਦੇ ਗਾਣੇ ਅੱਜ ਵੀ ਰਿਪੀਟ ਤੇ ਚੱਲਦੇ ਆ ਤੇ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ। ਉਹਨਾਂ ਦੇ ਬੇਟੇ ਦੀ ਜੇ ਗੱਲ ਕਰੀਏ, ਜੁਧਵੀਰ ਮਾਣਕ, ਜੋ ਕਾਫੀ ਸਮੇਂ ਤੋਂ ਠੀਕ ਨਹੀਂ ਆ, ਪਰ ਹੁਣ ਰੱਬ ਦੀ ਮਿਹਰ ਹੁੰਦੀ ਪਈ ਏ, ਉਹ ਅੱਗੇ ਨਾਲੋਂ ਕਾਫੀ ਜ਼ਿਆਦਾ ਸਹੀ ਹੋ ਗਏ ਆ, ਤੰਦਰੁਸਤ ਹੋ ਗਏ ਆ ਤੇ ਉਹਨਾਂ ਦੀ ਆਵਾਜ਼ ਵੀ ਆਪਣੇ ਫਾਦਰ ਸਾਹਿਬ ਉਹਨਾਂ ਨਾਲ ਮਿਲਦੀ ਆ। ਸੋ ਹਾਲ ਹੀ ਵਿੱਚ ਨਾ ਇੱਕ ਲਾਈਵ ਸ਼ੋਅ ਸੀ ਜਿੱਥੇ ਜੁਧਵੀਰ ਮਾਣਕ ਨੇ ਆਪਣੇ ਫਾਦਰ ਸਾਹਿਬ ਉਹਨਾਂ ਦਾ ਗਾਣਾ ਸੁਣਾਇਆ, ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ। ਸੋ ਇਹਨਾਂ ਦੀ ਆਵਾਜ਼ ਸੁਣ ਕੇ ਨਾ ਇਵੇਂ ਲੱਗਦਾ ਕਿ ਮਾਣਕ ਸਾਹਿਬ ਹੁਣੀ ਗਾਉਂਦੇ ਪਏ ਆ। ਸੋ ਆਓ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ। ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ। ਆਵੇ ਵੇਖ ਗੋਰਖਾ ਉੱਡਦੀਆਂ ਫੁਲਕਾਰੀ।
ਹਾਂਜੀ, ਜੇ ਤੁਸੀਂ ਵੀ ਕੁਲਦੀਪ ਮਾਣਕ ਨੂੰ ਪਿਆਰ ਕਰਦੇ ਹੋ, ਉਹਨਾਂ ਦੇ ਗਾਣੇ ਸੁਣਦੇ ਹੋ, ਜਾਂ ਤੁਹਾਡੇ ਫਾਦਰ ਸਾਹਿਬ ਹੋਣੀ ਜਾਂ ਤੁਹਾਡਾ ਹੋਰ ਕੋਈ ਗਾਣੇ ਸੁਣਦਾ ਹੈ, ਤਾਂ ਉਸ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਕੇ ਵੀ ਜ਼ਰੂਰ ਜਾਇਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।